ਜਿਸ ਸਥਾਨ ਤੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ 26 ਸਾਲ 9 ਮਹੀਨੇ 13 ਦਿਨ ਭਾਰੀ ਤਪੱਸਿਆ ਕਰਨੀ ਕੀਤੀ ਹੈ। ਔਰ ਇਸ ਸਥਾਨ ਤੋਂ ਹੀ ਬਾਬਾ ਮੱਖਣ ਸ਼ਾਹ ਜੀ ਨੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੂੰ ਸ੍ਰੀ ਭੋਰਾ ਸਾਹਿਬ ਤੋਂ ਪ੍ਰਗਟ ਕੀਤਾ ਸੀ। ਬਾਬਾ ਮੱਖਣ ਸ਼ਾਹ ਜੀ ਨੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੂੰ ਪ੍ਰਗਟ ਕਰਨਾ ਕੀਤਾ ਸੀ। ਉਸ ਦਿਨ ਦੀ ਯਾਦਗਾਰ ਵਿੱਚ ਸਾਚਾ ਗੁਰ ਲਾਧੋ ਰੇ ਦਿਵਸ ਹਰ ਸਾਲ ਦੀ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਰਬੱਤ ਸੰਗਤਾਂ ਦੇ ਸਹਿਯੋਗ ਨਾਲ, ਜਿਸ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤਾਂ ਇਸ ਅਸਥਾਨ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰਾਂ ਦਾ ਸਾਚਾ ਗੁਰ ਲਾਧੋ ਰੇ ਦਿਵਸ ਮਨਾਉਂਦੀਆਂ ਹਨ। ਇਸ ਸਥਾਨ ਤੇ ਭਾਰੀ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਹੈ। ਅੱਜ ਵੀ ਜਿਸ ਸਤਿਗੁਰਾਂ ਨੂੰ ਕੋਈ ਯਾਦ ਕਰਦਾ ਹੈ, ਉਸ ਸਥਾਨ ਸਤਿਗੁਰੂ ਹਾਜ਼ਰ ਨਾਜ਼ਰ ਹੋ ਕਰਕੇ ਸੰਗਤਾਂ ਦੀਆਂ ਮਨੋਕਾਮਨਾ ਭਾਵਨਾ ਪੂਰਨ ਕਰਦੇ। ਔਰ ਜਿਸ ਸਥਾਨ ਤੇ ਆਪਾਂ ਜਾ ਕਰਕੇ ਨਤਮਸਤਕ ਹੋਣਾ ਦਰਬਾਰ ਦੇ ਵਿੱਚ, ਇਸ ਸਥਾਨ ਤੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੂੰ ਬਾਬਾ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦੇ ਕੋਲ ਵਿੱਚੋਂ ਭਾਈ ਗੁਰਦਿੱਤਾ ਜੀ ਨੇ ਗੁਰਧਾਗੇ ਦਾ ਤਿਲਕ ਲਾਉਣਾ ਕੀਤਾ ਸੀ।
ਗੁਰਦੁਆਰਾ ਨੌਵੀਂ ਪਾਤਸ਼ਾਹੀ ਸ੍ਰੀ ਬਾਬਾ ਬਕਾਲਾ ਸਾਹਿਬ ਵਿਖੇ ਸਾਚਾ ਗੁਰੂ ਲਾਧੋ ਰੇ ਦਿਵਸ ਜੋੜ ਮੇਲਾ ਸਾਲਾਨਾ ਇੱਥੇ ਮਨਾਇਆ ਜਾਂਦਾ। ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਸਰਦਾਰ ਕੇਵਲ ਸਿੰਘ ਇੱਥੇ ਮੌਜੂਦ ਹੈਗੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਔਰ ਜਾਣਾਂਗੇ ਕਿ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਹੈ ਉਹ ਕੀ ਹੈ। ਤਾਂ ਬੜੀ ਪਾਵਨ ਪਵਿੱਤਰ ਇਹ ਧਰਤੀ ਹੈ, ਦੇਸ਼ਾਂ ਵਿਦੇਸ਼ਾਂ ਤੋਂ ਜਿਹੜੀ ਲੱਖਾਂ ਦੀ ਗਿਣਤੀ 'ਚ ਸੰਗਤ ਹਰ ਸਾਲ ਸਾਚਾ ਗੁਰੂ ਲਾਧੋ ਰੇ ਦਿਵਸ ਜੋੜ ਮੇਲਾ ਮਨਾਉਣ ਦੇ ਲਈ ਇੱਥੇ ਪਹੁੰਚਦੀ ਹੈ ਔਰ ਗੁਰੂ ਸਾਹਿਬ ਦੇ ਨਤਮਸਤਕ ਹੁੰਦੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਜੋੜ ਮੇਲੇ ਨੂੰ ਇਲਾਕੇ ਦੇ ਵਿੱਚ ਜਿਹੜਾ ਹੈ ਰੱਖੜ ਪੁੰਨਿਆ ਦਾ ਮੇਲਾ ਵੀ ਕਹਿ ਕੇ ਜਾਣਿਆ ਜਾਂਦਾ ਔਰ ਇਸ ਦੇ ਬਾਰੇ ਵੀ ਇਹਨਾਂ ਤੋਂ ਜਾਣਕਾਰੀ ਲਵਾਂਗੇ ਕਿ ਰੱਖੜ ਪੁੰਨਿਆ ਦੇ ਨਾਲ ਆਖਰਕਾਰ ਕੀ ਸੰਬੰਧ ਹੈ ਇਸ ਜੋੜ ਮੇਲੇ ਦਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਸਾਚਾ ਗੁਰੂ ਲਾਧੋ ਰੇ ਦਿਵਸ ਗੁਰਦੁਆਰਾ ਸ਼੍ਰੀ ਨੌਵੀਂ ਪਾਤਸ਼ਾਹੀ ਬਾਬਾ ਬਕਾਲਾ ਸਾਹਿਬ ਵਿਖੇ ਮਨਾਇਆ ਜਾ ਰਿਹਾ ਔਰ ਇਹ ਕੀ ਸਮਾਗਮ ਰਹਿਣ ਵਾਲੇ ਨੇ ਔਰ ਇੱਥੋਂ ਦਾ ਜਿਹੜਾ ਇਤਿਹਾਸ ਹੈ ਉਹਦੇ ਬਾਰੇ ਜਾਣਾਂਗੇ ਤੁਹਾਡੇ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਨਮਾਨਯੋਗ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਅੱਜ ਆਪਾਂ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਸ੍ਰੀ ਭੋਰਾ ਸਾਹਿਬ ਜੀ ਬਾਬਾ ਬਕਾਲਾ ਸਾਹਿਬ ਦੀ ਪਾਵਨ ਧਰਤੀ ਤੇ ਨਤਮਸਤਕ ਹੋ ਰਹੇ ਹਾਂ, ਜਿਸ ਸਥਾਨ ਤੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ 26 ਸਾਲ 9 ਮਹੀਨੇ 13 ਦਿਨ ਭਾਰੀ ਤਪੱਸਿਆ ਕਰਨੀ ਕੀਤੀ ਹੈ। ਔਰ ਇਸ ਸਥਾਨ ਤੋਂ ਹੀ ਬਾਬਾ ਮੱਖਣ ਸ਼ਾਹ ਜੀ ਨੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੂੰ ਸ੍ਰੀ ਭੋਰਾ ਸਾਹਿਬ ਤੋਂ ਪ੍ਰਗਟ ਕੀਤਾ ਸੀ। ਔਰ ਉਸ ਦਿਨ ਦੇ ਨਾਲ ਸੰਬੰਧਿਤ ਇਹ ਜਿਹੜਾ ਸਾਚਾ ਗੁਰ ਲਾਧੋ ਹੈ ਦਿਵਸ ਹਰ ਸਾਲ ਦੀ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪ ਸਰਬੱਤ ਸੰਗਤਾਂ ਦੇ ਸਹਿਯੋਗ ਨਾਲ ਹਰ ਸਾਲ ਭਾਰੀ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ। ਔਰ ਇਸ ਅਸਥਾਨ ਤੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜਦੋਂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਦਿੱਲੀ ਦੇ ਵਿੱਚ ਜੋਤੀ ਜੋਤ ਸਮਾਉਣ ਲੱਗੇ ਸਨ, ਗੁਰਸਿੱਖਾਂ ਦੇ ਕਹਿਣ ਤੇ ਬੇਨਤੀ ਕਰਨ ਤੇ ਸੱਚੇ ਪਾਤਸ਼ਾਹ ਜਦੋਂ ਵੀ ਗੁਰੂ ਜੋਤ ਜੋਤੀ ਜੋਤ ਸਮਾਉਣ ਲੱਗਦੀ ਹੈ ਤਾਂ ਸਾਨੂੰ ਅਗਾਂਹ ਕਿਸੇ ਗੁਰੂ ਦੇ ਲੜ ਲਾ ਕਰਕੇ ਜਾਇਆ ਕਰਦੇ ਹਨ। ਇਸ ਵਾਸਤੇ ਅੱਜ ਤੋਂ ਬਾਅਦ ਸਾਡਾ ਗੁਰੂ ਕੌਣ ਹੋਵੇਗਾ? ਤਾਂ ਸਤਿਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੇ ਬਚਨ ਕਰਨੇ ਕੀਤੇ ਸਨ, ਬਾਬਾ ਬਸਹਿ ਜੇ ਗ੍ਰਾਮ ਬਕਾਲੇ, ਬਨ ਗੁਰ ਸੰਗਤ ਸਗਲ ਸੰਭਾਲੇ। ਕਿਉਂਕਿ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਦੇ ਰਿਸ਼ਤੇਦਾਰੀ ਵਿੱਚੋਂ ਬਾਬਾ ਦਾਦਾ ਲੱਗਦੇ ਸਨ, ਜਿਸ ਕਰਕੇ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਨੇ ਬਾਬਾ ਕਰਕੇ ਸੰਬੋਧਨ ਕਰਕੇ ਸੰਗਤਾਂ ਦੇ ਪ੍ਰਤੀ ਬਚਨ ਕਰਨੇ ਕੀਤੇ ਸਨ ਵੀ ਅੱਜ ਤੋਂ ਬਾਅਦ ਜਿਹੜਾ ਗੁਰੂ ਹੋਵੇਗਾ ਉਹ ਬਾਬਾ ਬਕਾਲਾ ਸਾਹਿਬ ਧਰਤੀ ਤੇ ਸਾਡੇ ਬਾਬਾ ਜੀ ਹੋਣਗੇ। ਇਹ ਬਚਨ ਕਰਕੇ ਸਤਿਗੁਰੂ ਜੋਤੀ ਜੋਤ ਸਮਾ ਗਏ। ਉਸ ਤੋਂ ਉਪਰੰਤ ਸਾਰੀਆਂ ਸੰਗਤਾਂ ਨੇ ਫਿਰ ਸ੍ਰੀ ਬਾਬਾ ਬਕਾਲਾ ਸਾਹਿਬ ਦੀ ਪਾਵਨ ਧਰਤੀ ਵੱਲ ਵਹੀਰਾਂ ਕੱਤਣੀਆਂ ਕੀਤੀਆਂ ਸਨ। ਉਦੋਂ ਸੋਢੀਆਂ ਦਾ ਬੜਾ ਜ਼ੋਰ ਹੋਇਆ ਕਰਦਾ ਸੀ, ਜਿਨ੍ਹਾਂ ਦੇ ਵਿੱਚ ਧੀਰ ਮੱਲ ਸਿਰਮੌਰ ਸੋਢੀ ਸਨ। ਇਹਨਾਂ ਨੂੰ ਪਤਾ ਲੱਗਾ ਕਿ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜਿਹੜਾ ਗੁਰੂ ਹੋਣ ਦਾ ਜਿਹੜਾ ਸਤਿਗੁਰੂ ਜੀ ਬਚਨ ਕਰ ਗਏ ਹੈ, ਇਹ ਬਾਬਾ ਬਕਾਲਾ ਸਾਹਿਬ ਪਾਵਨ ਧਰਤੀ ਵੱਲ ਇਸ਼ਾਰਾ ਕਰ ਗਏ ਹੈ। ਤੋ ਸਾਰੇ ਸੋਢੀਆਂ ਨੇ ਇਸ ਸਥਾਨ ਤੇ ਆਣ ਕਰਕੇ ਮੰਜੀਆਂ ਲਾ ਲਈਆਂ, ਜਿਨ੍ਹਾਂ ਦੇ ਵਿੱਚ 22 ਸਰਮੌਰ ਸਨ ਔਰ ਸਾਰੇ ਸੋਢੀ ਆਪਣੇ ਗੁਰੂ ਬਣਨ ਦਾ ਦਾਅਵਾ ਕਰਦੇ ਸਨ। ਕੋਈ ਕਹਿੰਦਾ ਸੀ ਮੈਂ ਗੁਰੂ ਹਾਂ, ਕੋਈ ਕਹਿੰਦਾ ਸੀ ਮੈਂ ਗੁਰੂ ਹਾਂ, ਮੇਰੇ ਵੱਲ ਇਸ਼ਾਰਾ ਕੀਤਾ ਹੈ ਸਤਿਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੇ। ਔਰ ਉਹਨਾਂ ਦਿਨਾਂ ਦੇ ਵਿੱਚ ਬਾਬਾ ਮੱਖਣ ਸ਼ਾਹ ਜੀ ਜਿਹੜੇ ਸਮੁੰਦਰੀ ਰਸਤੇ ਬੇੜੇ ਦੇ ਵਿੱਚ ਆਪਣਾ ਵਪਾਰ ਕਰਦੇ ਸਨ, ਉੱਧਰੋਂ ਸਮਾਨ ਲੈ ਆਉਣਾ, ਸਮੁੰਦਰੀ ਰਸਤੇ ਇੱਧਰ ਵੇਚ ਦੇਣਾ, ਇੱਧਰੋਂ ਲੈ ਕੇ ਉੱਧਰ ਚਲੇ ਜਾਣਾ। ਇੱਕ ਦਿਨ ਐਸਾ ਆਇਆ ਵਪਾਰ ਕਰਨ ਵਾਸਤੇ ਸਮਾਨ ਲੱਦਿਆ ਹੋਇਆ ਹੈ। ਪਰ ਅਚਾਨਕ ਐਸਾ ਝੱਖੜ ਆਇਆ ਕਿ ਇਹਨਾਂ ਦਾ ਜਿਹੜਾ ਜਹਾਜ਼ ਹੈ, ਬੇੜਾ ਹੈ, ਰੇਤੇ ਵਿੱਚ ਫਸ ਗਿਆ। ਜਿੰਨੇ ਵੀ ਬੇੜੇ ਵਿੱਚ ਸਵਾਰ ਸਨ, ਸਾਰਿਆਂ ਨੇ ਬੇਨਤੀਆਂ ਕਰਨੀਆਂ ਕੀਤੀਆਂ। ਕਿਸੇ ਨੇ ਦੇਵੀ ਦੀ ਅਰਾਧਨਾ ਕੀਤੀ, ਕਿਸੇ ਨੇ ਦੇਵਤੇ ਦੀ ਅਰਾਧਨਾ ਕੀਤੀ, ਕਿਸੇ ਨੇ ਕਿਸੇ ਨੇ ਅਰਾਧਨਾ ਕੀਤਾ। ਬਾਬਾ ਮੱਖਣ ਸ਼ਾਹ ਨੇ ਗਲ 'ਚ ਪੱਲਾ ਪਾ ਕਰਕੇ, ਪੰਜ ਇਸ਼ਨਾਨਾਂ ਕਰਕੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੀ ਗੁਰਤਾ ਗੱਦੀ ਦਾ ਧਿਆਨ ਧਰ ਕੇ ਅਰਦਾਸ ਬੇਨਤੀ ਕਰਨੀ ਕੀਤੀ, ਸੱਚੇ ਪਾਤਸ਼ਾਹ, ਜੇ ਮੇਰਾ ਬੇੜਾ ਬੰਨੇ ਲੱਗ ਜਾਵੇ, ਮੈਂ ਆਪ ਜੀ ਨੂੰ 2200 ਮੋਹਰਾਂ ਲਿਆ ਕਰਕੇ ਸੋਨੇ ਦੀਆਂ ਚੜ੍ਹਾਉਣੀਆਂ ਕਰਾਂਗਾ। ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਘਰ ਦੇ ਵਿੱਚ ਬੇਨਤੀ ਪ੍ਰਵਾਨ ਹੋਈ, ਬੇੜਾ ਬੰਨੇ ਲੱਗਾ। ਵਪਾਰ ਤੋਂ ਵਿਹਲੇ ਹੋ ਕਰਕੇ ਬਾਬਾ ਮੱਖਣ ਸ਼ਾਹ ਜੀ ਆਪਣੇ ਜਵਾਨਾਂ ਨਾਲ ਲੈ ਕਰਕੇ ਜਦੋਂ ਦਿੱਲੀ ਵਿੱਚ ਪਹੁੰਚੇ, ਪਤਾ ਲੱਗਾ ਕਿ ਸਤਿਗੁਰੂ ਜੋਤੀ ਜੋਤ ਸਮਾ ਗਏ ਹੈ। ਇਸ਼ਾਰਾ ਕਰਕੇ ਬਾਬਾ ਬਕਾਲਾ ਸਾਹਿਬ ਧਰਤੀ ਵੱਲ ਇਸ ਸਥਾਨ ਤੇ ਆਏ। ਆਣ ਕਰਕੇ ਦੇਖਿਆ, 22 ਮੰਜੀਆਂ ਲੱਗੀਆਂ ਹੋਈਆਂ ਸਨ। ਸਾਰੇ ਗੁਰੂ ਬਣਨ ਦਾ ਦਾਅਵਾ ਕਰਦੇ ਸਨ, ਪਰ ਬਾਬਾ ਮੱਖਣ ਸ਼ਾਹ ਨੇ ਆਪਣੀ ਸਮਝ ਤੋਂ ਕੰਮ ਲੈਂਦਿਆਂ ਹੋਇਆਂ, ਕਿਸੇ ਇਤਿਹਾਸਕਾਰ ਨੇ ਲਿਖਿਆ ਕਿ ਦੋ ਦੋ ਮੋਹਰਾਂ ਅੱਗੇ ਰੱਖ ਕਰਕੇ ਮੱਥਾ ਟੇਕਿਆ। ਕਿਸੇ ਇਸ਼ਤਿਹਾਰਕਾਰ ਨੇ ਲਿਖਿਆ ਹੈ ਕਿ ਪੰਜ ਪੰਜ ਮੋਹਰਾਂ ਰੱਖ ਕਰਕੇ ਮੱਥਾ ਟੇਕਿਆ। ਜੋ ਵੀ ਹੈ, ਗੁਰੂ ਪਰਖਣ ਵਾਸਤੇ ਬਾਬਾ ਮੱਖਣ ਸ਼ਾਹ ਨੇ ਵਿਉਂਤ ਬਣਾਈ ਔਰ ਮਨ ਦੇ ਵਿੱਚ ਇਹ ਆਪਣੀ ਬਿਰਤੀ ਧਾਰਨ ਕਰਨੀ ਕੀਤੀ ਕਿ ਜਿਹੜਾ ਸੱਚਾ ਗੁਰੂ ਹੋਵੇਗਾ, ਉਹ ਮੇਰੇ ਕੋਲੋਂ ਆਪੇ ਹੀ ਆਪਣੀਆਂ ਮੋਹਰਾਂ ਮੰਗ ਲਵੇਗਾ। ਪਰ ਕਿਸੇ ਨੇ ਵੀ ਬਾਬਾ ਮੱਖਣ ਸ਼ਾਹ ਦੇ ਮਨ ਦੀ ਅਵਸਥਾ ਨਾ ਦੱਸਣੀ ਕੀਤੀ। ਸੌਰੀ, ਮੈਂ ਮਾਫ਼ੀ ਮੰਗਦਾ ਹਾਂ। 500 ਮੋਹਰਾਂ ਬਾਬਾ ਮੱਖਣ ਸ਼ਾਹ ਨੇ ਸੁੱਖਣੀਆਂ ਕੀਤੀਆਂ ਸਨ ਔਰ ਜਦੋਂ ਕਿਸੇ ਨੇ ਵੀ ਮਨ ਦੀ ਅਵਸਥਾ ਨਾ ਦੱਸਣੀ ਕੀਤੀ, ਤੋ ਬਾਬਾ ਮੱਖਣ ਸ਼ਾਹ ਨੇ ਹੋਰ ਸਿੱਖ ਨੂੰ ਪੁੱਛਿਆ ਵੀ ਕੋਈ ਹੋਰ ਵੀ ਇੱਥੇ ਗੁਰੂ ਹੈ? ਇਸ਼ਾਰਾ ਕੀਤਾ ਵੀ ਭੋਰਾ ਸਾਹਿਬ ਦੇ ਵਿੱਚ ਸਤਿਗੁਰੂ ਤਪੱਸਿਆ ਕਰਦੇ ਪਏ ਆ, ਪਰ ਭੋਰਾ ਸਾਹਿਬ ਦੇ ਜਾਣ ਦੀ ਕਿਸੇ ਨੂੰ ਆਗਿਆ ਨਹੀਂ। ਬਾਬਾ ਮੱਖਣ ਸ਼ਾਹ ਜੀ ਨੇ ਮਾਤਾ ਨਾਨਕੀ ਦੇ ਕੋਲੋਂ ਆਗਿਆ ਲੈ ਕਰਕੇ ਸ੍ਰੀ ਭੋਰਾ ਸਾਹਿਬ ਦੇ ਅੰਦਰ ਜਾਣਾ ਕੀਤਾ। ਜਾ ਕਰਕੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਰਸ਼ਨ ਕਰਨੇ ਕੀਤੇ। ਦਰਸ਼ਨ ਕਰਦਿਆਂ ਸਾਰ ਹੀ ਹਿਰਦਾ ਠੰਡਾ ਠਾਰ ਹੋ ਗਿਆ ਔਰ ਮਨ ਨੂੰ ਐਸੀ ਸ਼ਾਂਤੀ ਆਈ। ਪਰ ਉਹੀ ਮਨ ਦੇ ਵਿੱਚ ਅਵਸਥਾ ਜਿਹੜੀ ਬਿਰਤੀ ਬਣਾਈ ਹੋਈ ਸੀ ਵੀ ਜਿਹੜਾ ਸੱਚਾ ਗੁਰੂ ਹੋਵੇਗਾ, ਆਪੇ ਮੇਰੇ ਕੋਲ ਆਪਣੀ ਭੇਟਾ ਮੰਗ ਲਵੇਗਾ। ਉਹ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਅੱਗੇ ਰੱਖ ਕੇ ਪੰਜ ਮੋਹਰਾਂ ਰੱਖੀਆਂ, ਮੱਥਾ ਟੇਕਿਆ ਤੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਬਚਨ ਕਰਨ ਲੱਗੇ, ਬਾਬਾ ਮੱਖਣ ਸ਼ਾਹ, ਇਹ ਗੱਲ ਚੰਗੀ ਨਹੀਂ, ਸੁੱਖਦਾ 500 ਹੈ, ਚੜ੍ਹਾਉਂਦਾ ਪੰਜ ਹੈ, ਇਸ ਵਾਸਤੇ ਜਿਹੜੀ ਸਾਰੀ ਪੂਰੀ ਭੇਟ ਹੈ ਉਹ ਚੜ੍ਹਾਉਣੀ ਕਰ। ਜਦੋਂ ਐਸਾ ਬਚਨ ਕਰਨਾ ਕੀਤਾ ਬਾਬਾ ਮੱਖਣ ਸ਼ਾਹ ਦੇ ਨਾਲ ਸਤਿਗੁਰਾਂ ਨੇ, ਤੇ ਬਾਬਾ ਮੱਖਣ ਸ਼ਾਹ ਗਦਗਦ ਹੋ ਉੱਠਿਆ, ਰੋਮ ਰੋਮ ਖਿੜ ਗਿਆ, ਆਪੇ ਤੋਂ ਬਾਹਰ ਹੋਇਆ ਔਰ ਸਤਿਗੁਰੂ ਨਤਮਸਤਕ ਹੋ ਕਰਕੇ ਬਾਹਰ ਨਿਕਲਣ ਲੱਗਾ ਤੇ ਸਤਿਗੁਰੂ ਬਚਨ ਕਰਨ ਲੱਗੇ, ਬਾਬਾ ਮੱਖਣ ਸ਼ਾਹ, ਸਾਨੂੰ ਪ੍ਰਗਟ ਨਾ ਕਰਨਾ ਕਰੀਂ, ਜਿਹੜਾ ਸਾਨੂੰ ਪ੍ਰਗਟ ਕਰੇਗਾ ਉਹਦਾ ਅਸੀਂ ਦਰਗਾਹ ਵਿੱਚ ਮੂੰਹ ਕਾਲਾ ਕਰਾਂਗੇ। ਉਸ ਬਾਬਾ ਮੱਖਣ ਸ਼ਾਹ ਨੇ ਜਿੱਥੇ ਗੁਰੂ ਕਾ ਲੰਗਰ ਪੱਕਦਾ ਸੀ, ਲੋਹਾਂ ਤੇ ਗਿਆ, ਲੋਹਾਂ ਦੇ ਨਾਲੋਂ ਕਾਲਖ ਲੈ ਕਰਕੇ ਮੂੰਹ ਕਾਲਾ ਕੀਤਾ, ਅਟਾਰੀ ਉੱਪਰ ਚੜ੍ਹ ਕਰਕੇ ਹੋਕਾ ਦੇਣਾ ਕੀਤਾ, ਸਾਚਾ ਗੁਰ ਲਾਧੋ ਰੇ, ਸਾਚਾ ਗੁਰ ਲਾਧੋ ਰੇ। ਉੱਚੀ ਆਵਾਜ਼ ਹੋਕਾ ਦੇਣਾ ਕੀਤਾ, ਸਾਰੀਆਂ ਸੰਗਤਾਂ ਉਮੜ ਕਰਕੇ ਇੱਕੇ ਵਾਰ ਇਸ ਪਾਸੇ ਵੱਲ ਆ ਗਈਆਂ। ਬਹੁਤ ਭੀੜ ਬਣ ਗਈ ਸਤਿਗੁਰਾਂ ਦੇ ਸਥਾਨ ਤੇ। ਫਿਰ ਸਤਿਗੁਰਾਂ ਅਰਦਾਸ ਬੇਨਤੀਆਂ ਕਰਕੇ ਸਾਰੀਆਂ ਸੰਗਤਾਂ ਨੇ ਮਿੰਨਤਾਂ ਕਰਕੇ, ਸੱਚੇ ਪਾਤਸ਼ਾਹ, ਸਾਰੀਆਂ ਸੰਗਤਾਂ ਵਹਿਮਾਂ ਭਰਮਾਂ 'ਚ ਪਈਆਂ ਹੋਈਆਂ ਹਨ, ਕਿਰਪਾ ਕਰਕੇ ਬਾਹਰ ਆਣ ਕਰਕੇ ਸੰਗਤਾਂ ਨੂੰ ਦਰਸ਼ਨ ਦੇਣੇ ਕਰੋ। ਤੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸੰਗਤਾਂ ਦੀ ਬੇਨਤੀ ਪ੍ਰਵਾਨ ਕਰਕੇ ਮਾਤਾ ਨਾਨਕੀ ਜੀ ਦਾ ਹੁਕਮ ਮੰਨ ਕਰਕੇ ਬਾਹਰ ਆਉਣਾ ਕੀਤਾ। ਮੰਜੀ ਸਾਹਿਬ ਵਾਲੇ ਸਥਾਨ ਤੇ ਆਣ ਕੇ ਸਤਿਗੁਰੂ ਨੇ ਦੀਵਾਨ ਸਜਾਉਣਾ ਕੀਤਾ। ਧੀਰ ਮੱਲ ਨੇ ਈਰਖਾ ਵਸ ਹੋ ਕਰਕੇ ਛੇ ਮਸੰਦ ਨੂੰ ਕਹਿ ਕਰਕੇ ਇਸ ਸਥਾਨ ਤੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਉੱਪਰ ਗੋਲੀ ਚਲਾਉਣੀ ਕੀਤੀ, ਜਿਸ ਕਰਕੇ ਸਤਿਗੁਰਾਂ ਦਾ ਨੁਕਸਾਨ ਕੀਤੇ ਬਿਨਾਂ ਕੰਧ ਨੂੰ ਛੂਹ ਕਰਕੇ ਗੋਲੀ ਅੱਗੇ ਲੰਘ ਗਈ। ਥੋੜ੍ਹੇ ਛਰ੍ਹੇ ਵੱਜੇ ਸਨ, ਖੂਨ ਨਿਕਲਿਆ। ਤੋ ਮਾਤਾ ਨਾਨਕੀ ਜੀ ਨੂੰ ਸਤਿਗੁਰਾਂ ਬਚਨ ਕਰਨੇ ਕੀਤੇ ਸਨ ਕਿ ਤੁਹਾਨੂੰ ਕਿਹਾ ਸੀ ਕਿ ਸਾਨੂੰ ਨਾ ਪ੍ਰਗਟ ਕਰਨਾ ਕਰਿਓ, ਕਿਉਂਕਿ ਜਿੱਥੇ ਮਾਇਆ ਹੁੰਦੀ ਹੈ ਉੱਥੇ ਐਸਾ ਹੀ ਕੁਝ ਹੁੰਦਾ ਹੈ, ਵੈਰ ਵਿਰੋਧ ਖੜ੍ਹਾ ਹੋ ਜਾਂਦਾ ਹੈ। ਤੋ ਇਸ ਤਰੀਕੇ ਦੇ ਨਾਲ ਬਾਬਾ ਮੱਖਣ ਸ਼ਾਹ ਜੀ ਨੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੂੰ ਪ੍ਰਗਟ ਕਰਨਾ ਕੀਤਾ ਸੀ। ਉਸ ਦਿਨ ਦੀ ਯਾਦਗਾਰ ਵਿੱਚ ਸਾਚਾ ਗੁਰ ਲਾਧੋ ਰੇ ਦਿਵਸ ਹਰ ਸਾਲ ਦੀ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਰਬੱਤ ਸੰਗਤਾਂ ਦੇ ਸਹਿਯੋਗ ਨਾਲ, ਜਿਸ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤਾਂ ਇਸ ਅਸਥਾਨ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰਾਂ ਦਾ ਸਾਚਾ ਗੁਰ ਲਾਧੋ ਰੇ ਦਿਵਸ ਮਨਾਉਂਦੀਆਂ ਹਨ। ਇਸ ਸਥਾਨ ਤੇ ਭਾਰੀ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਹੈ ਔਰ ਸਤਿਗੁਰਾਂ ਦੇ ਇਸ ਸਥਾਨ ਤੇ ਇਸ ਮੈਨੇਜਮੈਂਟ ਵੱਲੋਂ, ਮੈਨੇਜਰ ਸਾਹਿਬ ਵੱਲੋਂ, ਸਮੂਹ ਸਟਾਫ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਤਿਗੁਰਾਂ ਦੇ ਇਸ ਸਥਾਨ ਤੇ ਸੰਗਤਾਂ ਵਾਸਤੇ ਸਹੂਲਤਾਂ, ਗੁਰੂ ਕੇ ਲੰਗਰ, ਰਿਹਾਇਸ਼ ਦੇ ਪ੍ਰਬੰਧ, ਹੋਰ ਜੋ ਸੰਗਤਾਂ ਦੀ ਸਹੂਲਤ ਚਾਹੀਦੀ ਹੈ, ਮੈਡੀਕਲ ਦੀਆਂ ਸਹੂਲਤਾਂ ਸਾਰੀਆਂ ਸੰਗਤਾਂ ਵਾਸਤੇ ਇਸ ਸਾਲ ਵੀ ਸੰਗਤਾਂ ਦੇਣ ਵਾਸਤੇ ਤਿਆਰ ਬਰ ਤਿਆਰ ਕੀਤੀਆਂ ਗਈਆਂ ਹਨ। ਤੋ ਗੁਰੂ ਗਰੀਬ ਸੱਚੇ ਪਾਤਸ਼ਾਹ ਕਿਰਪਾ ਕਰਨ। ਆਪ ਸਰਬੱਤ ਸੰਗਤਾਂ ਨੂੰ ਬੇਨਤੀ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਜੋੜ ਮੇਲੇ ਦੇ ਵਿੱਚ ਸਤਿਗੁਰਾਂ ਦਰਸ਼ਨ ਕਰਕੇ ਨਤਮਸਤਕ ਹੋ ਕਰਕੇ ਵਡਭਾਗੇ ਬਣਨਾ ਕਰੋ ਜੀ, ਕਿਉਂਕਿ ਅੱਜ ਵੀ ਸਤਿਗੁਰੂ ਉਸੇ ਤਰੀਕੇ ਦੇ ਨਾਲ ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤੇ ਸਦਾ ਸੰਭਾਲੇ, ਜਿੱਥੇ ਹਰਿ ਆਰਾਧੀਐ ਤਿੱਥੇ ਹਰਿ ਮਿੱਤ ਸਹਾਈ, ਗੁਰ ਕਿਰਪਾ ਤੇ ਹਰਿ ਮਨ ਵਸੈ ਹੋਰ ਬਿਧ ਲਿਆ ਨ ਜਾਈ, ਹਰ ਧਨ ਸੰਚੀਐ ਭਾਈ, ਜੇ ਹਲਤ ਪਲਤ ਹਰ ਹੋਏ ਸਖਾਈ। ਅੱਜ ਵੀ ਜਿਸੇ ਸਤਿਗੁਰੂ ਨੂੰ ਕੋਈ ਯਾਦ ਕਰਦਾ ਹੈ, ਉਸ ਸਥਾਨ ਸਤਿਗੁਰੂ ਹਾਜ਼ਰ ਨਾਜ਼ਰ ਹੋ ਕਰਕੇ ਸੰਗਤਾਂ ਦੀਆਂ ਮਨੋਕਾਮਨਾ ਭਾਵਨਾ ਪੂਰਨ ਕਰਦੇ, ਬੇੜੇ ਬੰਨੇ ਲਾਉਂਦੇ ਹਨ। ਗੁਰੂ ਗਰੀਬ ਨੇ ਕਿਰਪਾ ਕਰਨ, ਆਪ ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਦੇ, ਕਦਮ ਕਦਮ ਲੇਖੇ ਲਾਉਣ। ਆਓ ਸਤਿਗੁਰਾਂ ਦੇ ਸਥਾਨ ਨਾਲ ਜੋੜ ਮੇਲ ਵਿੱਚ ਹਾਜ਼ਰੀਆਂ ਭਰ ਕਰਕੇ ਨਤਮਸਤਕ ਹੋ ਕਰਕੇ ਵਡਭਾਗੇ ਬਣਨਾ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਇਸ ਤੋਂ ਇਲਾਵਾ ਜਿਹੜੇ ਨੇ, ਜਿਹੜਾ ਇਹ ਸਾਚਾ ਗੁਰੂ ਲਾਧੋ ਰੇ ਦਿਵਸ ਮਨਾਇਆ ਜਾਂਦਾ, ਉਹਦੇ ਤੋਂ ਇਲਾਵਾ ਕੋਈ ਹੋਰ ਵੀ ਦਿਹਾੜੇ ਜਿਹੜੇ ਨੇ ਇੱਥੇ ਮਨਾਏ ਜਾਂਦੇ ਨੇ ਪੁਰਾਤਨ?
ਇੱਥੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਜੋ ਅਪ੍ਰੈਲ ਦੇ ਵਿੱਚ ਆਉਂਦਾ ਹੈ, 1 ਅਪ੍ਰੈਲ ਨੂੰ ਮਨਾਇਆ ਜਾਂਦਾ ਹੈ। ਸਾਚਾ ਗੁਰ ਲਾਧੋ ਰੇ ਔਰ ਗੁਰਗੱਦੀ ਦਿਵਸ ਸਤਿਗੁਰਾਂ ਦੇ ਇੱਥੇ ਮਨਾਇਆ ਜਾਂਦਾ ਹੈ। ਇਹ ਤਿੰਨ ਸਾਲਾਨਾ ਜੋੜ ਮੇਲੇ ਮਨਾਏ ਜਾਂਦੇ ਨੇ ਸਥਾਨ ਤੇ। ਔਰ ਇਸ ਸਥਾਨ ਤੇ ਹੀ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾਦੀ ਜੀ ਸਤਿਕਾਰਯੋਗ ਮਾਤਾ ਗੰਗਾ ਜੀ ਨੇ ਸਰੀਰ ਤਿਆਗਣਾ ਕੀਤਾ ਸੀ। ਪੰਜ ਭੂਤ ਸਰੀਰ ਨੂੰ ਤਿਆਗ ਕਰਕੇ ਜੋਤ 'ਚ ਸਮਾਏ ਸਨ। ਉਹ ਵੀ ਸਥਾਨ ਸੀਸ ਮਹਿਲ ਸਾਹਿਬ ਇੱਥੇ ਬਣਿਆ ਹੋਇਆ ਹੈ। ਔਰ ਜਿਸ ਸਥਾਨ ਤੇ ਆਪਾਂ ਜਾ ਕਰਕੇ ਨਤਮਸਤਕ ਹੋਣਾ ਦਰਬਾਰ ਦੇ ਵਿੱਚ, ਇਸ ਸਥਾਨ ਤੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੂੰ ਬਾਬਾ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦੇ ਕੋਲ ਵਿੱਚੋਂ ਭਾਈ ਗੁਰਦਿੱਤਾ ਜੀ ਨੇ ਗੁਰਧਾਗੇ ਦਾ ਤਿਲਕ ਲਾਉਣਾ ਕੀਤਾ ਸੀ। ਇਹ ਦਰਬਾਰ ਸਾਹਿਬ ਜਿੱਥੇ ਗੁਰਧਾਗੇ ਦਾ ਤਿਲਕ ਲੱਗਾ, ਸੀਸ ਮਹਿਲ ਮਾਤਾ ਗੰਗਾ ਜਿੱਥੇ ਜੋਤ ਜੋਤ ਸਮਾਏ, ਸਥਾਨ ਹੈ ਜਿੱਥੇ ਸਤਿਗੁਰਾਂ ਦੇ ਉੱਪਰ ਗੋਲੀ ਚਲਾਈ ਗਈ, ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਸੁਸ਼ੋਭਿਤ ਹੈ ਔਰ ਸ਼੍ਰੀ ਭੋਰਾ ਸਾਹਿਬ, ਇਹ ਚਾਰ ਜਿਹੜੇ ਸਥਾਨ ਹਨ ਇਸ ਜਗ੍ਹਾ ਤੇ ਸ਼ੋਭਿਤ ਨੇ, ਜਿੱਥੇ ਸਤਿਗੁਰਾਂ ਦਾ ਨਤਮਸਤਕ ਹੋ ਕਰਕੇ ਸਿੱਖ ਸੰਗਤਾਂ ਮਨੋਕਾਮਨਾ ਪਾਵਨ ਪੂਰਨ ਕਰਦੀਆਂ ਹਨ। ਔਰ ਇਸ ਸਥਾਨ ਦੀ ਇੱਕ ਹੋਰ ਜਿਹੜੀ ਸ਼ਲਾਘਾਯੋਗ ਗੱਲ ਇਹ ਹੈ ਵੀ ਸਤਿਗੁਰੂ ਕਿੰਨਿਆਂ ਦੇ ਬੇੜੇ ਬੰਨੇ ਲਾਉਂਦੇ ਆ। ਇਸ ਸਥਾਨ ਤੇ 35 36 ਸ਼੍ਰੀ ਅਖੰਡ ਪਾਠ ਸਾਹਿਬ ਜਿਹੜੇ ਨਿਰੰਤਰ ਜਾਰੀ ਰਹਿੰਦੇ ਹਨ ਔਰ ਲਗਾਤਾਰ ਇਹ ਲੜੀ ਚੱਲਦੀ ਰਹਿੰਦੀ ਹੈ। ਸਤਿਗੁਰਾਂ ਦੇ ਸਥਾਨ ਦੀ ਐਸੀ ਮਹਾਨਤਾ ਹੈ ਜੋ ਸੰਗਤਾਂ ਸਮਝ ਕਰਕੇ ਇਸ ਸਥਾਨ ਨਾਲ ਜੁੜੀਆਂ ਹੋਈਆਂ ਹਨ।
ਤੋ ਬਿਲਕੁਲ ਇਹ ਸਨ ਗੁਰਦੁਆਰਾ ਨੌਵੀਂ ਪਾਤਸ਼ਾਹੀ ਸ਼੍ਰੀ ਬਾਬਾ ਬਕਾਲਾ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਸਾਹਿਬ ਭਾਈ ਕੇਵਲ ਸਿੰਘ ਜੀ, ਜਿਨ੍ਹਾਂ ਨੇ ਇੱਥੋਂ ਦੇ ਜਿਹੜਾ ਪੂਰਨ ਇਤਿਹਾਸ ਦੇ ਬਾਰੇ ਜਾਣਕਾਰੀ ਦਿੱਤੀ ਹੈ ਕਿ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ 26 ਸਾਲ 9 ਮਹੀਨੇ 13 ਦਿਨ ਲਗਾਤਾਰ ਇੱਥੇ ਤਪ ਕੀਤਾ, ਜਿਨ੍ਹਾਂ ਨੂੰ ਬਾਬਾ ਮੱਖਣ ਸ਼ਾਹ ਲੁਬਾਣਾ ਦੇ ਵੱਲੋਂ ਜਿਹੜਾ ਹੈ ਇੱਥੇ ਪ੍ਰਗਟ ਕੀਤਾ ਗਿਆ ਸੀਗਾ ਔਰ ਉਸ ਪ੍ਰਗਟ ਦਿਵਸ ਨੂੰ ਸਾਚਾ ਗੁਰੂ ਲਾਧੋ ਰੇ ਦਿਵਸ ਦੇ ਰੂਪ ਦੇ ਵਿੱਚ ਮਨਾਇਆ ਜਾਂਦਾ ਹੈ। ਔਰ ਇਹਨਾਂ ਦੇ ਵੱਲੋਂ ਸਮੂਹ ਸਿੱਖ ਸੰਗਤਾਂ ਨੂੰ ਅਪੀਲ ਹੈ ਕਿ ਵੱਧ ਚੜ੍ਹ ਕੇ ਗੁਰੂ ਸਾਹਿਬ ਦੇ ਦਰ ਦੇ ਉੱਪਰ ਆ ਕੇ ਨਤਮਸਤਕ ਹੋਈਏ ਔਰ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਕੈਮਰਾਮੈਨ ਵਰਿੰਦਰ ਬਾਊ ਦੇ ਨਾਲ ਜਗਬਾਣੀ ਔਰ ਦਰਸ਼ਨ ਟੀਵੀ ਦੇ ਲਈ ਕੈਪਟਨ ਸਿੰਘ, ਬਾਬਾ ਬਕਾਲਾ ਸਾਹਿਬ।